ਤੇ ਵੱਡੇ ਪ੍ਰੋਗਰਾਮ ਉਲੀਕੇ ਗਏ, ਜਿਸ ਵਿੱਚ ਸਰਕਾਰ ਨੂੰ ਘੇਰਨ ਦੀ ਸੂਬਾ ਕਮੇਟੀ ਨੇ ਲੰਬੀ ਪ੍ਰੋਗਰਾਮਾਂ ਦੀ ਔਰ ਸੰਘਰਸ਼ਾਂ ਦੀ ਲੜੀ ਬਣਾਈ ਹੈ, ਜਿਸ ਦੇ ਤਹਿਤ ਸਭ ਤੋਂ ਪਹਿਲਾਂ MLA ਨੂੰ ਯਾਦ ਪੱਤਰ ਦਿੱਤੇ ਜਾਣਗੇ, ਕਿਉਂਕਿ ਬਜਟ ਸੈਸ਼ਨ ਆਉਣ ਜਾ ਰਿਹਾ ਔਰ ਅਸੀਂ ਇਹ ਸਰਕਾਰ ਦੇ MLA ਔਰ ਵਿਰੋਧੀ ਧਿਰ ਦੇ ਜਿਹੜੇ MLA ਨੇ, ਉਹਨਾਂ ਦੋਵਾਂ ਨੂੰ ਹੀ ਮਿਲਿਆ ਜਾਏਗਾ ਔਰ ਦੱਸਿਆ ਜਾਏਗਾ, ਇਸ ਸਰਕਾਰ ਤੇ ਪ੍ਰਸ਼ਨ ਕੀਤਾ ਜਾਏਗਾ ਔਰ MLA ਨੂੰ ਕਿਹਾ ਜਾਏਗਾ ਵੀ ਉਹ ਸਾਡੇ ਮੰਗ ਬਾਬਤ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧੀ ਜਿਹੜਾ ਸਰਕਾਰ ਨੇ ਲਗਾਤਾਰ 2 ਸਾਲ ਤੋਂ ਨੋਟੀਫਿਕੇਸ਼ਨ ਕਰਕੇ ਟਾਲ ਮਟੋਲ ਨੀਤੀ ਅਪਣਾ ਰਹੀ ਹੈ, ਉਹਦੇ ਸੰਬੰਧੀ ਜ਼ਰੂਰ ਪ੍ਰਸ਼ਨ ਕਰਨ। ਜਿਹੜੇ MLA ਨਹੀਂ ਪ੍ਰਸ਼ਨ ਕਰਨਗੇ, ਉਹਨਾਂ ਤੋਂ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੀ ਅਹਿਮ ਮੀਟਿੰਗ ਲੁਧਿਆਣਾ ਈਸੜੂ ਭਵਨ ਵਿਖੇ ਹੋਈ, ਜਿਸ ਵਿੱਚ ਪੰਜਾਬ ਸਰਕਾਰ ਦੀ ਲਗਾਤਾਰ ਟਾਲ ਮਟੋਲ ਨੀਤੀ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਤੇ ਵੱਡੇ ਪ੍ਰੋਗਰਾਮ ਉਲੀਕੇ ਗਏ, ਜਿਸ ਵਿੱਚ ਸਰਕਾਰ ਨੂੰ ਘੇਰਨ ਦੀ ਸੂਬਾ ਕਮੇਟੀ ਨੇ ਲੰਬੀ ਪ੍ਰੋਗਰਾਮਾਂ ਦੀ ਔਰ ਸੰਘਰਸ਼ਾਂ ਦੀ ਲੜੀ ਬਣਾਈ ਹੈ, ਜਿਸ ਦੇ ਤਹਿਤ ਸਭ ਤੋਂ ਪਹਿਲਾਂ MLA ਨੂੰ ਯਾਦ ਪੱਤਰ ਦਿੱਤੇ ਜਾਣਗੇ, ਕਿਉਂਕਿ ਬਜਟ ਸੈਸ਼ਨ ਆਉਣ ਜਾ ਰਿਹਾ ਔਰ ਅਸੀਂ ਇਹ ਸਰਕਾਰ ਦੇ MLA ਔਰ ਵਿਰੋਧੀ ਧਿਰ ਦੇ ਜਿਹੜੇ MLA ਨੇ, ਉਹਨਾਂ ਦੋਵਾਂ ਨੂੰ ਹੀ ਮਿਲਿਆ ਜਾਏਗਾ ਔਰ ਦੱਸਿਆ ਜਾਏਗਾ, ਇਸ ਸਰਕਾਰ ਤੇ ਪ੍ਰਸ਼ਨ ਕੀਤਾ ਜਾਏਗਾ ਔਰ MLA ਨੂੰ ਕਿਹਾ ਜਾਏਗਾ ਵੀ ਉਹ ਸਾਡੇ ਮੰਗ ਬਾਬਤ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧੀ ਜਿਹੜਾ ਸਰਕਾਰ ਨੇ ਲਗਾਤਾਰ 2 ਸਾਲ ਤੋਂ ਨੋਟੀਫਿਕੇਸ਼ਨ ਕਰਕੇ ਟਾਲ ਮਟੋਲ ਨੀਤੀ ਅਪਣਾ ਰਹੀ ਹੈ, ਉਹਦੇ ਸੰਬੰਧੀ ਜ਼ਰੂਰ ਪ੍ਰਸ਼ਨ ਕਰਨ। ਜਿਹੜੇ MLA ਨਹੀਂ ਪ੍ਰਸ਼ਨ ਕਰਨਗੇ, ਉਹਨਾਂ ਤੋਂ ਬਾਅਦ ਉਹਨਾਂ ਦੇ ਹਲਕੇ ਵਿੱਚ ਉੱਥੇ ਦੇ NPS ਮੁਲਾਜ਼ਮ ਜਾ ਕੇ ਘੇਰਨਗੇ। ਦੂਸਰਾ, ਸੰਘਰਸ਼ ਨੂੰ ਤੇਜ਼ ਕਰਨ ਔਰ ਇਕੱਠ ਨੂੰ ਲਾਮਬੰਦ ਕਰਨ ਲਈ, ਵੱਡਾ ਇਕੱਠ ਕਰਨ ਲਈ ਕਨਵੈਨਸ਼ਨਾਂ ਜ਼ਿਲ੍ਹੇ ਪੱਧਰ ਤੇ ਕੀਤੀਆਂ ਜਾਣਗੀਆਂ, ਜਿਹਦੇ ਵਿੱਚ NPS ਕਰਮਚਾਰੀ ਵੱਡੇ ਗਿਣਤੀ ਵਿੱਚ ਸ਼ਮੂਲੀਅਤ ਕਰਨਗੇ ਔਰ UPS ਦਾ ਵਿਰੋਧ ਦਰਜ ਕਰਾਇਆ ਜਾਏਗਾ। ਇਹਦੇ ਨਾਲ ਹੀ ਜਿਹੜੇ ਸਾਂਝੇ ਫਰੰਟ ਦਾ ਬਜਟ ਸੈਸ਼ਨ ਦੌਰਾਨ ਵਿਧਾਨ ਸਭਾ ਘੇਰਨ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਡੇ ਪੱਧਰ ਤੇ ਸ਼ਮੂਲੀਅਤ ਕਰੇਗੀ। ਤੇ ਜਿਹੜੀ ਲੁਧਿਆਣੇ ਜਿਮਨੀ ਚੋਣ ਆਉਣ ਜਾ ਰਹੀ ਹੈ, ਉਸ ਸਮੇਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਬੈਨਰ ਹੇਠ ਵੱਡੀ ਸੂਬਾ ਪੱਧਰੀ ਰੈਲੀ ਕੀਤੀ ਜਾਏਗੀ। ਔਰ ਸੂਬਾ ਕਮੇਟੀ ਨੇ ਅੱਜ ਤੈਅ ਕੀਤਾ, ਜਿਹੜੀਆਂ ਪੰਜਾਬ 'ਚ ਪੈਨਸ਼ਨ ਦੇ ਮੁੱਦੇ ਤੇ ਲੜ ਰਹੀਆਂ ਧਿਰਾਂ ਨੇ, ਉਹਨਾਂ ਸਾਰਿਆਂ ਨਾਲ ਸੰਪਰਕ ਕੀਤਾ ਜਾਏਗਾ ਤੇ ਉਹਨਾਂ ਦੇ ਨਾਲ ਕੋਸ਼ਿਸ਼ ਕੀਤੀ ਜਾਏਗੀ ਇਹ ਰੈਲੀ ਸਾਰੀਆਂ ਧਿਰਾਂ ਦੇ ਨਾਲ ਮਿਲ ਕੇ ਕੀਤੀ ਜਾਏ। ਪਰ ਜੇ ਉਹ ਨਹੀਂ ਵੀ ਆਉਣਾ ਚਾਹੁੰਦੀਆਂ ਇਸ ਮੰਚ ਤੇ, ਤਾਂ ਫਿਰ ਜਿਹੜੀਆਂ ਧਿਰਾਂ ਵੀ ਸਾਡੇ ਨਾਲ ਸਹਿਮਤ ਹੋਣਗੀਆਂ, ਉਹਨਾਂ ਨੂੰ ਨਾਲ ਲੈ ਕੇ ਕੀਤੀ ਜਾਏਗੀ। ਜਿਹੜਾ ਅਗਲਾ ਹੈ ਵੀ ਜਿਹੜੇ ਕੇਜਰੀਵਾਲ ਨੇ ਪੰਜਾਬ 'ਚ ਆ ਕੇ ਐਲਾਨ ਕੀਤਾ ਸੀਗਾ ਵੀ ਆਪ ਦੀ ਸਰਕਾਰ ਬਣਦੇ ਹੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਹੁਣ ਇਕੱਲੇ ਮੁੱਖ ਮੰਤਰੀ ਹੀ ਨੂੰ ਨਹੀਂ, ਜੇ ਪੰਜਾਬ 'ਚ ਅਰਵਿੰਦ ਕੇਜਰੀਵਾਲ ਜੀ ਆਉਣਗੇ ਤਾਂ ਘਿਰਾਓ ਉਹਨਾਂ ਦਾ ਵੀ ਵੱਡੇ ਪੱਧਰ ਤੇ ਕੀਤਾ ਜਾਏਗਾ। ਉਹਨਾਂ ਨੂੰ ਵੀ NPS ਮੁਲਾਜ਼ਮ ਇਹ ਚੇਤਾ ਕਰਾਉਣਗੇ ਵੀ ਤੁਹਾਡੇ ਕਰਨੀ ਤੇ ਕਥਨੀ ਵਿੱਚ ਬੜਾ ਫਰਕ ਹੈ। ਉਹਦੇ ਨਾਲ ਹੀ ਇਸ ਸਮੇਂ ਦੌਰਾਨ ਪੂਰੇ ਕਾਡਰ ਨੂੰ ਲਾਮਬੰਦ ਕੀਤਾ ਜਾਏਗਾ। ਜਿਹੜਾ NPS ਔਰ UPS ਵਿਰੁੱਧ ਸੰਘਰਸ਼ ਹੈ, ਉਹਨੂੰ ਹਰ ਕੇਡਰ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਜਾਏਗੀ। ਔਰ ਸਾਡੀ ਇਹ ਆਉਣ ਵਾਲੇ ਸਮੇਂ 'ਚ ਕਮੇਟੀ ਨੇ ਬਹੁਮਤ ਪਾਸ ਕੀਤਾ ਆ ਵੀ ਜਿਹੜੇ ਵੀ ਰਾਸ਼ਟਰੀ ਪੱਧਰ ਤੇ NPS ਜਾਂ UPS ਖਿਲਾਫ ਲੜਦੀ ਸੁਹਿਰਦ ਧਿਰ ਹੋਏਗੀ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਉਹਨੂੰ ਸਮਰਥਨ ਕਰੇਗੀ, ਰਾਸ਼ਟਰੀ ਪੱਧਰ ਤੇ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਹੈ ਪੂਰਾ ਪਾਏਗੀ। ਸੋ ਆਸ ਕਰਦੇ ਹਾਂ ਜਿਹੜੇ ਮੈਂ ਇਹ 6 ਪ੍ਰੋਗਰਾਮ ਤੁਹਾਨੂੰ ਦੱਸੇ ਆ, ਉਹ ਮੈਸੇਜਾਂ ਰਾਹੀਂ ਵੀ ਪਹੁੰਚ ਜਾਣਗੇ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਸ਼ਿਸ਼ ਕਰੋ ਕਿ ਇਸ ਸੂਬਾ ਕਮੇਟੀ ਦੇ ਅੱਜ ਦੇ ਹੋਏ ਫੈਸਲੇ ਜਿਹੜੇ ਆ, ਉਹ ਹਰ NPS ਕਰਮਚਾਰੀ ਤੱਕ ਜ਼ਰੂਰ ਪਹੁੰਚਣ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।